ਅੱਜ ਸੇਕ ਕਾਮ ਲਈ ਪੰਤਕ ਸੰਸਥਾਵਾਂ ਲਈ ਔਰ ਸਭ ਲਈ ਬਲੈਕ ਡੇ ਹੈ ਮਤਲਬ ਕਾਲਾ ਦਿਨ ਹੈ ਦੋ ਤਖਤਾਂ ਦੇ ਜਥੇਦਾਰ ਵੀ ਅੱਜ ਤਬਦੀਲ ਕਰ ਦਿੱਤੇ ਗਏਗੇ ਕਾਰਨ 2 ਦਸੰਬਰ ਨੂੰ ਜਾਰੀ ਹੁਕਮਨਾਮਾ ਮੇਰੇ ਤੇ ਇਲਜ਼ਾਮਬਾਜ਼ੀ ਲਈ ਚਲੋ ਮੈਂ ਮਾੜਾ ਸੀ ਪਰ ਅੱਜ ਦੋਵੇਂ ਤਖਤਾਂ ਦੇ ਜਥੇਦਾਰਾਂ ਨੂੰ ਤਬਦੀਲ ਕਰ ਦਿੱਤਾ ਗਿਆ ਇਹਦਾ ਮਤਲਬ ਹੈ ਕਿ ਮੈਨੂੰ ਲਾਉਣ ਪਿੱਛੇ ਵੀ ਮੇਰਾ ਵੀ ਕਰਦਾਰ ਕੁਸ਼ੀ ਕਰਨ ਪਿੱਛੇ ਜਿਹੜਾ ਮੁੱਖ ਕਾਰਨ ਸੀ ਉਹ ਸਿਰਫ ਤੇ ਸਿਰਫ 2 ਦਸੰਬਰ ਦਾ ਹੁਕਮਨਾਮਾ ਸੀ ਇਸ ਲਈ ਮੈਂ ਇਹਨੂੰ ਅੱਜ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਕਾਲਾ ਦਿਨ ਜਿਹੜਾ ਹੈ ਉਹ ਆਖਦਾ ਹਾਂ ਸਿੱਖ ਇਤਿਹਾਸ ਦੇ ਵਿੱਚ ਇੱਕ ਘਟਨਾ ਦਾ ਵੇਲਖ ਮਿਲਦਾ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਦੀ ਮਾਫ ਕਰਨਾ ਲੰਮੇ ਜਟਪੂਰੇ ਦੀ ਪਾਵਨ ਧਰਤੀ ਤੇ ਬੈਠੇ ਸੀ ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਮਿਲੀ ਸੀ ਤੇ ਉਹਨਾਂ ਨੇ ਇੱਕ ਸ਼ਬਦ ਕਿਹਾ ਸੀ ਮੋਹੋਂ ਕਿ ਅੱਜ ਮੁਗਲ ਰਾਜ ਦੀ ਜੜ 뿌ਟੀ ਗਈ ਹੈ ਅੱਜ ਸੰਸਥਾਵਾਂ ਦਾ ਦੁਰਉਪਯੋਗ ਕਰਨ ਵਾਲੇ ਪਰਿਵਾਰ ਦੀ ਜੜ 뿌ਟੀ ਗਈ ਹੈ ਬਹੁਤ ਮੰਦ ਭਾਗਾ ਫੈਸਲਾ ਅੱਜ ਸੁਣਨ ਨੂੰ ਮਿਲਿਆ। ਪਰ ਵਾਕਈ ਅੱਜ ਇੱਕ ਕਾਲਾ ਦਿਨ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। 7 ਮਾਰਚ ਦਾ ਅੱਜ ਦਾ ਦਿਨ ਸਿੱਖ ਸਫਾਂ ਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਕਾਲੇ ਦੌਰ ਦੇ ਤੌਰ ਤੇ ਕਾਲੇ ਦਿਨ ਦੇ ਤੌਰ ਤੇ ਜਾਣਿਆ ਜਾਏਗਾ। ਜਿਸ ਤਰ੍ਹਾਂ ਦਾ ਫੈਸਲਾ ਅੱਜ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਕ ਕਮੇਟੀ ਤੋਂ ਕਰਵਾਇਆ। ਔਰ ਕਰਵਾਇਆ ਵੀ ਹਰਿਆਣੇ ਦੇ ਉਸ ਮੈਂਬਰ ਤੋਂ ਆ ਜਿਹਦੇ ਕਰਕੇ ਹਰਿਆਣਾ ਕਮੇਟੀ ਵੱਖਰੀ ਜਿਹੜੀ ਆ ਬਣੀ ਐ ਮੈਂ ਸਮਝਦਾ ਕਿ ਦੋਨੋਂ ਜਥੇਦਾਰ ਸਾਹਿਬਾਨ ਨੂੰ ਹਟਾ ਕੇ ਇਹ ਅੱਜ ਬਹੁਤ ਵੱਡਾ ਆਤਮਕਾਤੀ ਫੈਸਲਾ ਸਾਬਤ ਹੋਵੇਗਾ ਇਸ ਸਾਰੇ ਧੜੇ ਦੇ ਲਈ ਇਹ ਸਾਰੇ ਲੋਕਾਂ ਦੇ ਲਈ ਮੈਂ ਸਮੁੱਚੇ ਪੰਥਦਰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਸਮੁੱਚੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰੂੰਗਾ ਵੱਖ-ਵੱਖ ਸੰਸਥਾਵਾਂ ਨੂੰ ਬੇਨਤੀ ਕਰੂੰਗਾ ਕਿ ਉੱਠਣ ਦਾ ਮੌਕਾ ਆ ਗਿਆ ਹੈ ਕਿ ਆਓ ਉਠੋ ਵੱਡੇ ਪ੍ਰੋਗਰਾਮ ਲੀਕੀਏ ਤੇ ਜਿੰਨਾ ਚਿਰ ਇਹਨਾਂ ਨੂੰ ਇਹਨਾਂ ਸੰਸਥਾਵਾਂ ਚੋਂ ਬਾਹਰ ਨਹੀਂ ਕੱਢਦੇ ਉੰਨੀ ਦੇਰ ਇਹ ਵਰਤਾਰੇ ਜਿਹੜੇ ਆ ਬੰਦ ਨਹੀਂ ਹੋਣੇ ਸੋ ਇੱਕ ਵਾਰੀ ਮੈਂ ਫੇਰ ਆਪਣੇ ਵੱਲੋਂ ਔਰ ਸਮੁੱਚੇ ਸਾਡੇ ਦਲ ਦੇ ਵੱਲੋਂ ਇਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਬੈਠੇ ਹੋ ਆਵਾਜ਼ ਉਠਾਓ ਜਿੱਥੇ ਵੀ ਕੋਈ ਧਰਨਾ ਰੋਸ ਮਜਾਰੇ ਅਗਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਕੋਈ ਸੰਗਤ ਉਲੀਕਦੀ ਹੈ ਉਹਦੇ ਵਿੱਚ ਵੱਧ ਚੜ ਕੇ ਹਿੱਸਾ ਲਾਓ ਪਰ ਮੈਂ ਸਮਝਦਾ ਕਿ ਜੇ ਇਹਦੀ ਜਿੰਨੀ ਕਰੜੇ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਜਾਵੇ ਤਾਂ ਇਹਨਾਂ ਨੂੰ ਤਾਂ ਕਿ ਇਹਨਾਂ ਸੰਸਥਾਵਾਂ ਤੋਂ ਬਾਹਰ ਕਰਕੇ ਸਮੁੱਚੀਆਂ ਸੰਸਥਾਵਾਂ ਪੰਥ ਦੇ ਹਵਾਲੇ ਕੀਤੀਆਂ ਜਾ ਸਕਣ